ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਬਾਈ ਆਪਾਂ ਪਿੰਡ ਭੈਰੋ ਮੁੰਨਾ, ਤਹਿਸੀਲ ਵੀ ਲੁਧਿਆਣਾ ਰਹਿ ਜਾਂਦੇ ਸੱਜਣਾ ਨੂੰ ਜੇ ਗੱਲ ਕਰ ਲਈਏ ਤੇ ਜ਼ਿਲ੍ਹਾ ਵੀ ਬਾਈ ਲੁਧਿਆਣਾ ਰਹਿ ਜਾਂਦਾ, ਨੇੜੇ ਰਹਿ ਜਾਂਦਾ ਇਹਦੇ ਫਿਲਮੀ ਸਤਾਰਿਆਂ ਦਾ ਪਿੰਡ ਰਹਿ ਜਾਂਦਾ ਸੱਜਣੋ ਸਾਹਨੇਵਾਲ। ਇਸ ਪਿੰਡ 'ਚ ਬਾਈ ਜੇ ਆਪਾਂ ਗੱਲ ਕਰ ਲਈਏ, ਪਹਿਲਾਂ ਵੀ ਕਾਫੀ ਮਹੀਨੇ ਪਹਿਲਾਂ ਆਪਾਂ ਨੇ ਇੱਕ ਵੀਡੀਓ ਬਣਾਈ ਸੀ ਤੇ ਦੂਸਰੀ ਵੀਡੀਓ ਬਣਾਉਣ ਪਹੁੰਚਿਆ। ਉਹ ਸੱਜਣ ਵੀ ਘਰੇਲੂ ਤੇ ਤੇ ਇਹ ਸੱਜਣ ਵੀ ਘਰੇਲੂ ਆ, ਟਰਾਂਸਪੋਰਟ ਦਾ ਕੰਮ ਆ ਬਾਈ ਦਾ। ਕਿਸੇ ਮਜਬੂਰੀ ਕਾਰਨ ਬਾਈ ਕਹਿੰਦਾ ਜਾਨਵਰ ਆਪਾਂ ਦੋਨੇ ਸੇਲ ਕਰ ਦਾਂਗੇ। ਤੇ ਕੋਈ ਜੇ ਗੱਲ ਕਰ ਲਈਏ ਸੱਜਣੋ, ਬਾਈ ਦਾ ਵਪਾਰ ਦਾ ਕੰਮ ਨਹੀਂ ਤੇ ਜਾਨਵਰ ਵੀ ਨਾ ਜੇ ਗੱਲ ਕਰ ਲਈਏ ਨੇ ਪੂਰੀ ਟੌਪ ਕੁਆਲਿਟੀ ਦੇ ਨੇ, ਅੱਬਲ ਦਰਜੇ ਦੇ ਜਾਨਵਰ ਨੇ। ਇੱਕ ਤਾਂ ਹੈਗੀ ਆ ਜਰਸੀ, ਇਹ ਹੈਗੀ ਆ ਬਾਈ ਤੋਕੜ ਗੱਬਣ, ਤੇ ਆਹ ਬੱਛੀ ਹੈਗੀ ਆ ਤਾਜੀ ਸੂਆ ਇਹਦਾ ਪਹਿਲਾ, ਮਗਰ ਇਹਦੇ ਬੱਚਾ ਮੇਲ ਕਾਫ ਆ। ਤੇ ਅਗਲੀ ਗੱਲਬਾਤ ਬਾਈ ਨਾਲ ਕਰਾ ਦੇਣਾ, ਡਿਟੇਲ ਸਾਰੀ ਪੁੱਛ ਲਾਂਗੇ। ਆਜੋ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹਾਂ, ਨਾਮ ਦੱਸ ਦਿਓ, ਐਨੂੰ ਹੋ ਜਾਓ ਮਾੜਾ ਜਿਹਾ।
ਨਾਮ ਮੇਰਾ ਦਵਿੰਦਰ ਕੁਮਾਰ ਆ ਜੀ।
ਹਾਂਜੀ।
ਪਿੰਡ ਭੈਰੋ ਮੁੰਨਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਵੀ ਲੁਧਿਆਣਾ।
ਠੀਕ ਆ ਜੀ। ਹਾਂਜੀ ਹਾਂਜੀ।
ਤੇ ਆਪਣਾ ਪਿੰਡ ਸਾਹਨੇਵਾਲ ਤੇ ਭੈਰੋ ਮੁੰਨੇ ਕੁਹਾੜੇ ਦੇ ਵਿਚਾਲੇ ਜੇ ਪੈਂਦਾ ਜੀ ਦੋਨਾਂ ਦੇ।
ਠੀਕ ਆ ਜੀ ਗੱਲ।
ਚਾਰ ਕਿਲੋਮੀਟਰ ਸਾਹਨੇਵਾਲ ਆਪਣੇ ਪਿੰਡ ਤੋਂ, ਚਾਰ ਕਿਲੋਮੀਟਰ ਕੁਹਾੜਾ ਹੀ ਆ ਜੀ।
ਆ ਚਾਰ ਕਿਲੋਮੀਟਰ ਕਹਾੜਾ ਵੀ ਇਹਨਾਂ ਦੇ ਵਿੱਚ ਵਿਚਾਲੇ ਜੇ ਆ ਗਿਆ ਜੇ ਗੱਲ ਕਰ ਲਈਏ।
ਹਾਂਜੀ ਹਾਂਜੀ।
ਆ ਜਿਹੜੀ ਬੱਚੀ ਆਪਾਂ ਦੇਖ ਰਹੇ ਹਾਂ ਬਾਈ ਸਾਹਮਣੇ, ਕਿਹੜਾ ਸੂਆ, ਕਿੰਨੇ ਦਿਨ ਦੀ ਸੂਈ ਆ ਇਹ?
ਇਹ ਬਾਈ ਪਹਿਲਣ ਸੂਈ ਆ।
ਅੱਛਾ, ਪਹਿਲਾ ਸੂਆ।
ਪਹਿਲਾ ਸੂਆ, ਹਾਂਜੀ।
ਦੰਦਾਂ 'ਚ ਕਿਵੇਂ ਆ ਬਾਈ ਜੇ ਗੱਲ ਕਰ ਲਈਏ?
ਦੰਦਾਂ 'ਚ ਦੋ ਦੰਦ ਪੂਰੇ ਕਰ ਗਈ, ਚੌਕ ਦੇ ਦੰਦ ਹਜੇ ਧਰੇ ਨੇ।
ਹਾਂਜੀ। ਅੱਛਾ, ਚੌਕ ਦੇ ਦੰਦ ਹਲੇ ਮਾੜੇ ਮਾੜੇ ਚੱਕਦੀ ਆ ਕੱਢ ਕੇ ਜੇ ਗੱਲ ਕਰ ਲਈਏ ਆਪਾਂ।
ਹਾਂਜੀ ਹਾਂਜੀ।
ਤੇ ਸੂਈ ਕਾ ਇੱਕ ਦਿਨ ਦੀ ਹੋ ਗਈ ਬਾਈ?
ਸੂਈ ਪੰਜ ਛੇ ਦਿਨ ਦੀ ਸੂਈ ਆ ਵੀਰੇ।
ਪੰਜ ਛੇ ਦਿਨ ਦੀ ਸੂਈ ਆ ਤੇ ਬੱਚਾ ਨਾਲ ਕੀ ਆ ਇਹਦੇ?
ਮੇਲ ਕਾਫ ਆ ਜੀ।
ਨਾਲ ਇਹਦੇ ਮੇਲ ਕਾਫ ਆ। ਤੇ ਅੱਜ ਬਾਈ ਇਹਦੇ ਥੱਲੇ ਦੁੱਧ ਕਿੰਨਾ ਰੈਡੀ ਦਾ ਜੇ ਗੱਲ ਕਰ?
ਅੱਜ ਜਿਹੜਾ ਰੈਡੀ ਆ ਦੁੱਧ ਜੀ ਪੰਦਰਾਂ ਲੀਟਰ ਆ।
ਪੰਦਰਾਂ ਲੀਟਰ ਅੱਜ ਇਹਦਾ ਦੁੱਧ ਰੈਡੀ ਦਾ। ਤੇ ਮੇਨ ਗੱਲ ਇੱਕ ਹੋਰ ਵੀ ਦੱਸ ਦੂੰਗਾ ਸੱਜਣਾ ਨੂੰ ਵੀ ਘੰਟਾ ਦੋ ਘੰਟੇ ਦੀ ਚਵਾਈ ਜ਼ਰੂਰ ਲੇਟ ਆ, ਕਿਉਂਕਿ ਮੈਂ ਦੂਰ ਤੋਂ ਆਇਆ ਸੀ ਤਾਂ ਕਰਕੇ ਮੈਂ ਚਵਾਈ ਬਾਈ ਤੋਂ ਰਕਾ ਲਈ। ਚਵਾਈ ਤੋਕੜ ਗੱਬਣ ਦੀ ਵੀ ਰੋਕੀ ਹੋਈ ਆ, ਘੰਟਾ ਦੋ ਘੰਟੇ ਚਵਾਈ ਲੇਟ ਆ, ਉਹ ਹਿਸਾਬ ਨਾਲ ਸੱਜਣੋ ਜੱਜਮੈਂਟ ਕਰ ਲਿਓ। ਲੈ ਬਾਈ ਇੱਕ ਵਾਰੀ ਨਾ ਖੋਲ ਕੇ ਤੋੜ ਕੇ ਦਿਖਾ ਦੇ ਇਹਨੂੰ।
ਲਓ ਜੀ।
ਲੈ ਇੱਕ ਵਾਰੀ ਤੁਹਾਨੂੰ ਸੱਜਣੋ ਤੋੜ ਕੇ ਦਿਖਾ ਦੇਣਾ, ਪਰ ਬੱਚੀ ਜੇ ਕਹਿ ਦਈਏ ਨਜ਼ਰ ਐਨ ਆ ਗਈ ਵੀ ਟੌਪ ਕੁਆਲਿਟੀ ਦੀ ਆ, ਸ਼ਕੀਨ ਵਾਲੀ ਆ, ਮੇਲੇ ਲਾਉਣ ਵਾਲਾ ਜਾਨਵਰ ਵੀ ਆ ਤੇ ਬਿਊਟੀ ਵਾਲਾ ਵੀ ਆ ਯਾਰ। ਮੇਨ ਗੱਲ ਆ ਦੁੱਧ ਵਾਲਾ ਵੀ ਆ। ਲੈ ਇੱਥੇ ਤੋਂ ਲੇਵਾ ਲੂਵਾ ਦੇਖ ਸਕਦੇ ਹੋ, ਡਰਦੀ ਥੋੜਾ ਜਿਹਾ ਜ਼ਰੂਰ ਆ ਬਾਈ। ਲੈ ਚਲਾ ਇਹਨੂੰ, ਲੈ ਚਲਾ। ਤੇ ਉਹੀ ਗੱਲ ਆ ਸੱਜਣੋ ਵੀ ਆਰਡਰ ਆ ਜਿਹੜਾ ਫਿਕਸ ਆਰਡਰ ਦੀ ਆ ਤੇ ਥਣ ਵੀ ਮੋਟਾ ਲੱਗਿਆ ਤੇ ਲੱਗਿਆ ਵੀ ਆਪਸ ਚ ਪੂਰੀ ਦੂਰੀ ਤੇ ਆ ਜੇ ਗੱਲ ਕਰ ਲਾਂ। ਬਾਈ ਘੁਮਾ ਲਓ ਇੱਥੋਂ, ਕਿਉਂਕਿ ਰੂਟੀਨ ਦੇ ਵਿੱਚ ਬਾਈ ਕੋਲੇ ਜ਼ਿਆਦਾ ਉਰੇ ਕੋਈ ਆਉਂਦਾ ਨਹੀਂ, ਉਹਦੇ ਕਰਕੇ ਡਾਕਟਰ ਵੀਰ ਕਰਕੇ ਪਸ਼ੂ ਕਈ ਵਾਰੀ ਡਰ ਜਾਂਦਾ। ਪਰ ਇੱਥੇ ਤੋਂ ਜੇ ਤੁਹਾਨੂੰ ਮੈਂ ਬਾਡੀ ਬੂਡੀ ਦਿਖਾਵਾਂ, ਪੂਰੀ ਡਬਲ ਬਾਡੀ ਆ, ਲੰਬਾਈ ਲੰਬੂਈ ਬਹੁਤ ਆ। ਤੇ ਸੂਆ ਪਹਿਲਾ, ਮੂੰਹੋਂ ਜਿਵੇਂ ਬਾਈ ਨੇ ਦੱਸਿਆ ਚਾਰ ਦੰਦ ਆ, ਚੌਕ ਦੇ ਦੰਦ ਚੱਕਦੀ ਆ। ਲੈ ਲੈ ਚੱਲ ਬਾਈ, ਕੋਈ ਗੱਲ ਨਹੀਂ, ਅੰਦਰ ਹੀ ਲੈ ਚੱਲ, ਉੱਥੇ ਹੀ ਦਿਖਾ ਦਾਂਗੇ। ਤੇ ਮੇਨ ਗੱਲ ਆ ਸੱਜਣੋ, ਸ਼ਕੀਨ ਸ਼ਕੀਨ ਬਹੁਤ ਆ। ਤੇ ਇੱਥੇ ਤੋਂ ਥਣ ਲੇਵਾ ਦੇਖ ਸਕਦੇ ਹੋ, ਕੱਦ ਵਿੱਡ ਬੱਛੀ ਦਾ ਫੁੱਲ ਵੱਡੇ ਕੱਦ ਕਾਠ ਚ ਆ ਗਈ ਜੇ ਪਹਿਲਣ ਦੇ ਹਿਸਾਬ ਨਾਲ ਇਹਦੀ ਗੱਲਬਾਤ ਕਰ ਲਈਏ। ਲੈ ਇੱਥੇ ਤੋਂ ਲੇਵਾ ਤੁਹਾਨੂੰ ਇੱਕ ਵਾਰੀ ਹੋਰ ਦਿਖਾ ਦਾਂਗੇ ਆ।
ਤੇ ਥਣ ਥੁਣਾ ਜਿਹੜਾ ਸੱਜਣੋ, ਥਣ ਥੁਣ ਵੀ ਐ ਲੱਗਿਆ ਪੂਰੀ ਟੌਪ ਕੁਆਲਿਟੀ ਦਾ ਆ। ਇਹਦਾ ਹੈਗਾ ਬਾਈ ਮੇਲ ਕਾਫ ਤੇ ਇਹਦਾ ਨਾੜੂਆ ਵੀ ਤੁਹਾਨੂੰ ਮੈਂ ਦਿਖਾ ਦੇਣਾ, ਨਾਲ ਹੀ ਹੈ। ਪੰਦਰਾਂ ਲੀਟਰ ਇਹਦੇ ਥੱਲੇ ਰੈਡੀ ਦਾ। ਤੇ ਕਿੰਨਾ ਕੁ ਦੁੱਧ ਪਾ ਸਕਦੀ ਆ ਬਾਈ ਇਹ, ਜੇ ਆਪਾਂ ਗੱਲ ਕਰ ਲਈਏ?
ਇਹ ਬਾਈ ਵੀਹ ਲੀਟਰ ਪਾਊਗੀ ਦੁੱਧ ਜੀ।
ਹਾਂ, ਵੀਹ ਲੀਟਰ ਘੱਟੋ ਘੱਟ ਵੀ, ਜਿਵੇਂ ਬਾਡੀ ਹੈ ਇਹਦੀ ਹਨਾ।
ਹਾਂ, ਵੀਹ ਲੀਟਰ ਦੁੱਧ ਪਾਊਗੀ ਤੇ
ਬਾਡੀ ਬੂਡੀ ਦੇ ਹਿਸਾਬ ਨਾਲ ਸੱਜਣੋ, ਇੱਥੇ ਤੋਂ ਤੁਹਾਨੂੰ ਮੈਂ ਇੱਕ ਵਾਰੀ ਫੇਰ ਦਿਖਾ ਦੇਣਾ। ਥਣ ਥੋਣਾ ਜਿਹੜੀ ਬਾਡੀ ਬੂਡੀ ਆ ਬਾ ਕਮਾਲ ਹੈ ਤੇ ਸ਼ਕੀਨ ਸ਼ਕੂਨ ਵੀ ਬੱਚੀ ਬਹੁਤ ਆ। ਤੇ ਮੇਨ ਗੱਲ ਆ ਜਿਹੜੀ ਸੱਜਣੋ, ਜਾਨ ਵਾਲਾ ਜਾਨਵਰ ਆ ਵੀ ਵੀਹ ਤੋਂ ਵੀ ਯਾਰ ਬਾਹਰ ਇਹ ਪਾ ਸਕਦੀ ਆ। ਤੇ ਬਾਕੀ ਤੁਸੀਂ ਵੀ ਦੱਸਿਓ ਕਮੈਂਟ ਕਰਕੇ ਵੀ ਇਹ ਜਾਨਵਰ ਤੁਹਾਨੂੰ ਕਿੱਦਾਂ ਦਾ ਲੱਗਿਆ। ਰੇਟ ਇਹਦਾ ਬਾਈ ਕੀ ਕਰਦੇ ਆ?
ਰੇਟ ਬਾਈ ਇਹਦਾ ਕਰਦੇ ਆ ਆਪਾਂ ਸੱਤਰ ਹਜ਼ਾਰ ਰੁਪਇਆ ਮੰਗਦੇ ਆ ਵੀਰੇ।
ਸੱਤਰ ਹਜ਼ਾਰ। ਕਿੰਨੇ ਦੀ ਛੱਡ ਦਾਂਗੇ ਆਪਾਂ?
ਮਾਣ ਤਾਣ ਕਰ ਦਾਂਗੇ, ਦੋ ਹਜ਼ਾਰ ਘੱਟ ਦੇ ਦਾਂਗੇ ਬਾਈ।
ਉਹ ਜਮੀ ਫਿਕਸ ਹੀ ਦੱਸ ਦੇ, ਤੈਨੂੰ ਪਤਾ ਨਾਲੇ ਆਪਣਾ ਚੈਨਲ ਰੋਜ਼ ਦੇਖਦਾ ਵੀ ਆਪਣਾ ਕੰਮ ਫਿਕਸ ਵਾਲਾ ਹੀ ਹੁੰਦਾ ਸਿਸਟਮ, ਜਮੀ ਫਿਕਸ ਦੱਸ ਦੇ।
ਕੋ ਕੋਈ ਨਹੀਂ, ਹੋਰ ਕਰ ਦਾਂਗੇ ਮਾੜਾ ਮੋਟਾ।
ਕਿੰਨਾ ਕੁ ਕਰ ਦਾਂਗੇ? ਨਵੇੜੇ ਦੇ ਕੰਮ।
ਪੈਂਹਠ ਹਜ਼ਾਰ ਰੁਪਇਆ ਕਰ ਦਾਂਗੇ ਬਾਈ ਲਾਸਟ।
ਅੱਛਾ, ਲਾਸਟ ਪੈਂਹਠ ਹਜ਼ਾਰ ਰੁਪਿਆ।
ਹਾਂ,
ਲੈ ਸੱਜਣੋ, ਕੱਦ ਵਿੱਡ ਵਾਲੀ ਬੱਚੀ ਆ ਤੇ ਮੇਨ ਗੱਲ ਆ ਫਿਕਸ ਆਰਡਰ ਆ। ਤੇ ਇੱਥੇ ਤੋਂ ਥਣ ਥੁਣ ਦੇਖ ਲਓ, ਮੈਸਾਂ ਵਰਗਾ ਲੱਗਿਆ ਦੂਰਾ। ਤੇ ਰੇਟ ਬਾਈ ਕਹਿੰਦਾ ਯਾਰ ਪੈਂਹਠ ਹਜ਼ਾਰ ਰੁਪਿਆ ਰੇਟ ਇਹਦਾ ਬਾਈ ਫਿਕਸ ਰੇਟ ਆ। ਇਹਦੇ ਚੋਂ ਯਾਰ ਆਏ ਗਏ ਸੱਜਣ ਦਾ ਮਾਨ ਤਾਨ ਛੋਟ ਛੱਪਾ ਹੀ ਹੋਊਗਾ ਇਹਦੇ ਚੋਂ, ਬਾਈ ਨੂੰ ਤੰਗ ਨਾ ਕਰਿਓ ਜਿਆਦੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਦੋ ਨੰਬਰ ਤੇ ਜਰਸੀ, ਉਹਨੂੰ ਬਾਹਰ ਹੀ ਲੈ ਆਓ ਬਾਈ, ਇੱਧਰ ਹੀ ਦਿਖਾ ਦਾਂਗੇ। ਇਹਦਾ ਸੂਆ ਕਿਹੜਾ ਬਾਈ?
ਇਹ ਤੀਜੇ ਸੂਏ ਸੂਣਾ ਵੀਰੇ,
ਤੀਜੇ ਸੂਏ ਸੂਣਾ। ਤੇ ਗੱਬਣ ਕਿੰਨੇ ਟਾਈਮ ਦੀ ਆ ਬਾਈ ਹੁਣ ਇਹ?
ਤਿੰਨ ਮਹੀਨੇ ਦੀ ਚੈੱਕ ਪਾਸ ਆ ਬਾਈ,
ਅੱਛਾ, ਤਿੰਨ ਮਹੀਨਿਆਂ ਦੀ ਚੈੱਕ ਪਾਸ। ਦੁੱਧ ਹੁਣ ਕਿੰਨਾ ਰੈਡੀ ਆ ਇਹਦੇ ਥੱਲੇ?
ਅੱਠ ਲੀਟਰ ਦੁੱਧ ਰੈਡੀ ਆ ਵੀਰੇ।
ਅੱਠ ਲੀਟਰ ਇਹਦੇ ਥੱਲੇ ਰੈਡੀ ਦਾ। ਜੇ ਤਾਜੀ ਦੀ ਗੱਲ ਕਰ ਲਈਏ ਬਾਈ, ਤਾਜੀ ਦਾ ਕਿੰਨਾ ਕਰਿਆ ਦੁੱਧ?
ਤਾਜੀ ਦਾ ਇਹ ਨਾਰਮਲ ਸੋਲਾਂ ਸਤਾਰਾਂ ਤਾਂ ਨਾਰਮਲ ਹੀ ਦਿੰਦੀ ਰਹੀ ਆ।
ਅੱਛਾ, ਪੰਦਰਾਂ ਸੋਲਾਂ ਕਿਲੋ ਦੰਦੀ ਰਹੀ ਆ ਜੇ ਗੱਲ ਕਰ ਲਈਏ।
ਨਹੀਂ, ਸਤਾਰਾਂ ਤਾਂ ਨਾਰਮਲ ਦਿੱਤਾ ਜੀ, ਸਤਾਰਾਂ ਤੋਂ ਵੱਧ ਹੀ ਦਿੱਤਾ, ਸਤਾਰਾਂ ਲੀਟਰ ਹੀ ਅਸੀਂ ਕਹਿੰਦੇ ਆ।
ਅੱਛਾ, ਸਤਾਰਾਂ ਕਿਲੋ। ਠੀਕ ਆ ਜੀ, ਐ ਇਹਨੂੰ ਚਲਾ ਦਿਓ ਲੰਬੀ। ਲੈ ਇਹ ਆ ਗਈ ਜਰਸੀ ਬਾਈ, ਬਾਹਲੇ ਸੱਜਣਾ ਦੀ ਮੰਗ ਰਹਿੰਦੀ ਆ ਵੀ ਸਾਨੂੰ ਜਰਸੀ ਚਾਹੀਦਾ। ਕੱਦ ਨਹੀਂ ਹੈਗਾ ਇਹਦਾ ਬਾਹਲਾ ਵੱਡਾ, ਕੱਦ ਦਰਮਿਆਨਾ, ਪਰ ਲੇਵੇ ਵਾਲੇ ਉਹੀ ਗੱਲ ਆ ਵੀ ਜਿਵੇਂ ਤਾਜ਼ੀਆਂ ਜਿੰਨਾ ਲੇਵਾ ਸੱਜਣੋ ਇਹ ਹੁਣੀ ਲਈ ਫਿਰਦੀ ਆ। ਤੇ ਮੇਨ ਗੱਲ ਆ ਜਿਹੜੀ ਇਹ ਨਸਲ ਹੁੰਦੀ ਆ ਠੰਡੀ ਵੀ ਹੁੰਦੀ ਆ ਤੇ ਇਹਨਾਂ ਦੀ ਫੈਟ ਪਰਸੈਂਟੇਜ ਆ ਜਿਹੜੀ, ਫੈਟ ਪਰਸੈਂਟੇਜ ਵੀ ਯਾਰ ਮੱਝਾਂ ਦੇ ਮੁਕਾਬਲੇ ਹੁੰਦੀ ਆ। ਲੈ ਇੱਥੇ ਤੋਂ ਲੇਵਾ ਲੂਵਾ ਦੇਖ ਸਕਦੇ ਹੋ ਅਗਲੇ ਬੰਨਿਓ। ਲੈ ਚੱਲ ਬਾਈ, ਬੱਚਾ ਤਾਂ ਨਹੀਂ ਹੈਗਾ ਨਾਲ ਇਹਦੇ?
ਇਹਦੇ ਨਾਲ ਬੱਚੀ ਬੱਚੀ ਆ ਜੀ,
ਅੱਛਾ, ਨਾਲ ਇਹਦੇ ਬੱਚੀ ਆ ਵੀ, ਬੱਚੀ ਤਾਂ ਨਹੀਂ ਦਿੰਦੇ ਨਾਲ ਆਪਾਂ ਇਹਦੇ?
ਦੇ ਦਾਂਗੇ, ਨਾਲ ਹੀ ਦੇ ਦਾਂਗੇ ਬਾਈ।
ਅੱਛਾ, ਨਾਲ ਹੀ ਬੱਚੀ ਦੇ ਦਾਂਗੇ।
ਹਾਂਜੀ,
ਲੈ ਸੱਜਣੋ, ਤੋਕੜ ਗੱਭਣ ਨਾਲ ਅਕਸਰ ਜੇ ਮੈਂ ਗੱਲ ਕਰ ਲਾਂ ਬੱਚਾ ਮਿਲਦਾ ਨਹੀਂ ਹੁੰਦਾ, ਜ਼ਿਆਦਾ ਕੰਡੀਸ਼ਨ ਹੁੰਦੀ ਆ। ਪਰ ਬਾਈ ਕਹਿੰਦਾ ਯਾਰ ਬੱਚਾ ਵੀ ਨਾਲ ਹੀ ਦੇ ਦਾਂਗੇ, ਕਿਉਂਕਿ ਆਪਾਂ ਨੇ ਬਾਈ ਕਹਿੰਦਾ ਯਾਰ ਰੱਖਣੇ ਨਹੀਂ ਹੈਗੇ ਜਾਨਵਰ।
ਚਾਰ ਮਹੀਨੇ ਦੀ ਸੂਈ ਹੋਈ ਆ ਇਹ ਜੀ, ਚਾਰ ਮਹੀਨੇ ਦੀ ਇਹਦੇ ਪਿੱਛੇ ਬੱਚੀ ਆ,
ਠੀਕ ਆ ਜੀ। ਅੱਛਾ, ਚਾਰਾਂ ਮਹੀਨਿਆਂ ਦੀ ਨਾਲ ਇਹਦੇ ਜੇ ਗੱਲ ਕਰ ਲਈਏ ਬਾਈ ਬੱਚੀ ਆ, ਦੁੱਧ ਹੁਣ ਹੈਗਾ ਇਹਦੇ ਥੱਲੇ ਅੱਠ ਕਿਲੋ।
ਅੱਠ ਕਿਲੋ ਰੈਡੀ ਆ ਵੀਰੇ ਕੰਡੇ ਵਾਲਾ।
ਅੱਛਾ, ਅੱਠ ਕਿਲੋ ਕੰਡੇ ਵਾਲਾ ਰੈਡੀ ਆ ਬਾਈ। ਇੱਥੇ ਤੋਂ ਫੇਸ ਕੁਆਲਿਟੀ ਦੇਖ ਸਕਦੇ ਹੋ, ਉਹੀ ਗੱਲ ਆ ਵੀ ਟੌਪ ਦਾ ਜਾਨਵਰ ਹੈ ਵੀ। ਰੇਟ ਇਹਦਾ ਕੀ ਕਰਦੇ ਆ ਬਾਈ?
ਰੇਟ ਇਹਦਾ ਬਾਈ ਕਰਦੇ ਆ ਤੀਹ ਹਜ਼ਾਰ ਰੁਪਈਆ।
ਅੱਛਾ, ਤੀਹ ਹਜ਼ਾਰ ਇਹਦਾ ਰੇਟ ਕਰਦੇ, ਕਿੰਨੇ ਦੀ ਛੱਡ ਦਾਂਗੇ?
ਦੋ ਹਜ਼ਾਰ ਘੱਟ ਦੇ ਦਾਂਗੇ, ਦੋ ਹਜ਼ਾਰ ਘੱਟ ਉਹਦੇ ਕੋਲ ਜਮਾਂ ਹੀ ਫਿਕਸ ਵੀਰੇ।
ਹੈ ਫਿਕਸ ਹੀ ਕਰ ਦੇ ਇਹਦਾ ਵੀ, ਜਮੀ ਜਮੀ ਫਿਕਸ ਕਰ ਦੇ ਇਹਦਾ ਕੰਮ।
ਦੇ ਛੱਬੀ ਹਜ਼ਾਰ ਤੋਂ ਇੱਕ ਰੁਪਿਆ ਘੱਟ ਨਹੀਂ ਲੈਣਾ ਵੀਰੇ।
ਲੈ ਛੱਬੀ ਹਜ਼ਾਰ ਦੀ ਸੱਜਣੋ ਤੁਹਾਨੂੰ ਇਹ ਜਰਸੀ ਮਿਲੂਗੀ। ਗੱਬਣ ਚੈੱਕ ਪਾਸ ਕਿੰਨੇ ਟਾਈਮ ਦੀ ਆ ਬਾਈ?
ਤਿੰਨ ਮਹੀਨੇ ਦੀ ਆ, ਪੂਰੇ ਤਿੰਨ ਮਹੀਨੇ ਦੀ।
ਪੂਰੇ ਤਿੰਨਾਂ ਦੀ ਗੱਬਣ ਚੈੱਕ ਪਾਸ ਆ। ਤੇ ਤਾਜੀ ਦਾ ਦੁੱਧ ਜੇ ਗੱਲ ਕਰ ਲਈ, ਜਿਵੇਂ ਦੱਸਿਆ ਬਾਈ ਨੇ ਵੀ ਸੋਲਾਂ ਤੋਂ ਸਤਾਰਾਂ ਲੀਟਰ ਆ। ਬਾਕੀ ਲੇਵਾ ਤੁਹਾਨੂੰ ਇਹਦਾ ਸੱਜਣੋ ਦੱਸੂਗਾ ਵੀ ਚੌੜੇ ਲੇਵੇ ਵਾਲੀ ਆ। ਤੇ ਮੇਨ ਗੱਲ ਆ ਜਿਹੜਾ ਥਣ ਥੁਣ ਵੀ ਚੰਗਾ ਲੱਗਿਆ, ਤੇ ਨਾਲ ਜਿਹੜੀ ਬਾਈ ਦੁੱਧ ਵਾਲੀ ਪੈਕ ਹੁੰਦੀ ਹੈ ਇਹ ਵੀ ਜਾਂਦੀ ਦੇਖ ਸਕਦੇ ਹੋ। ਇਹ ਵੀ ਚੰਗੇ ਦੁੱਧ ਵਾਲਾ ਜਾਨਵਰ ਹੈ। ਤੇ ਰੱਖੇ ਮੇਰਾ ਖਿਆਲ ਆ ਬਾਈ ਸ਼ੌਂਕ ਨੂੰ ਰੱਖੇ ਦੇ ਆਪਾਂ ਹਨਾ।
ਸ਼ੌਂਕ ਨੂੰ ਹੀ ਰੱਖੇ ਨੇ ਬਈ ਆਪਾਂ, ਸ਼ੌਂਕ ਨੂੰ ਹੀ ਰੱਖੇ ਨੇ ਸਾਰੇ ਜਾਨਵਰ।
ਠੀਕ ਆ ਗੱਲ।
ਆ ਵੀ ਆਪਾਂ ਸ਼ੌਂਕ ਨੂੰ ਹੀ ਤਿਆਰ ਕੀਤੀ ਸੀ ਘਰ ਵਾਸਤੇ।
ਹਾਂ, ਇਹਦੇ ਤੇ ਤਾਂ ਸੱਜਣੋ ਜਿਵੇਂ ਬਾਈ ਦਾ ਨਾ ਟੋਟਲ ਖਰਚਾ ਅਸੀਂ ਜੋੜ ਕੇ ਹਟਿਆ ਪਹਿਲਾਂ, ਮੇਰਾ ਖਿਆਲ ਆ ਵੀ ਲੱਖ ਤੋਂ ਬਾਹਰ ਕਰਤਾ ਇਹ ਤੇ ਹਨਾ।
ਲੱਖ ਰੁਪਏ ਤੋਂ ਵੱਧ ਹੋ ਗਿਆ ਬਾਈ।
ਹਾਂ, ਲੱਖ ਤੋਂ ਬਾਹਰ ਬਾਈ ਨੇ ਖਰਚਾ ਸੱਜਣੋ ਇਹ ਤੇ ਕਰਤਾ। ਪਰ ਬਾਈ ਕਹਿੰਦਾ ਯਾਰ ਹਨਾ ਪਰਿਵਾਰ ਢਿੱਲਾ ਮੱਠਾ ਰਹਿੰਦਾ, ਤੇ ਆਪ ਬਾਈ ਦਾ ਟਰਾਂਸਪੋਰਟ ਦਾ ਕੰਮ ਆ, ਉਹਦੇ ਚੱਕਰ 'ਚ ਬਾਈ ਕਹਿੰਦਾ ਜਾਨਵਰ ਸੇਲ ਕਰ ਦੇਣ ਵੀ ਉਦਾਂ ਸੇਲ ਕਰਨ ਵਾਲੀਆਂ ਚੀਜ਼ਾਂ ਹੈ ਨਹੀਂ, ਨਗੀਨੇ ਨੇ। ਉਹ ਮਿਲੂਗੀ ਛੱਬੀ ਹਜ਼ਾਰ ਰੁਪਏ ਦੀ ਜਰਸੀ। ਤੁਹਾਨੂੰ ਮੈਂ ਇੱਕ ਵਾਰੀ ਫੇਰ ਦਿਖਾ ਦੇਣਾ ਸੱਜਣੋ, ਫਿਕਸ ਰੇਟ ਆ। ਤੇ ਇਹ ਮਿਲੂਗੀ ਮੇਰਾ ਖਿਆਲ ਆ ਵੀ ਫਿਕਸ ਪੈਂਹਠ ਹਜ਼ਾਰ ਰੁਪਏ ਦੀ। ਇਹਦਾ ਸੂਆ ਪਹਿਲਾ ਤੇ ਉਹਦਾ ਸੂਆ ਆ ਗਿਆ ਬਾਈ ਤੀਜਾ ਸੂੰਦੀ ਆ, ਦੂਜਾ ਸੂਈ ਹੋਈ ਆ, ਤੀਜੇ ਵਾਸਤੇ ਗੱਭਣਾ। ਲੈ ਇਹਨੂੰ ਇੱਕ ਵਾਰੀ ਬਾਈ ਹੋਰ ਤੋਰ ਕੇ ਦਿਖਾ ਦੇ ਐਚ ਐਫ ਨੂੰ, ਕਿਉਂਕਿ ਰੁਪਈਏ ਸੱਜਣਾ ਨੇ ਲਾਉਣੇ ਨੇ। ਇੱਕ ਵਾਰੀ ਆਪਾਂ ਬਾਈ ਤੋਰ ਕੇ ਤੁਹਾਡੀ ਹਰੇਕ ਪੱਖ ਤੋਂ ਤਸੱਲੀ ਕਰਾ ਦਿੰਦੇ ਆ। ਤੇ ਬਾਕੀ ਨੇੜਿਓਂ ਫੜ ਕੇ ਤੋਰਦੀ, ਡਰਦੀ ਆ ਥੋੜਾ ਜਿਹਾ। ਲੈ ਸੱਜਣੋ, ਮੈਂ ਜਦੋਂ ਬੋਲਦਾ ਬੱਚੀ ਥੋੜਾ ਜਿਹਾ ਡਰਦੀ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ ਇੱਥੇ ਤੋਂ। ਬਾਕੀ ਜਿਹੜਾ ਸੱਜਣ ਯਾਰ ਨੇੜੇ ਆ ਗਿਆ ਉਹਨੂੰ ਪਤਾ ਲੱਗੂਗਾ ਨੇੜਿਓਂ, ਕਿਉਂਕਿ ਕੈਮਰੇ 'ਚ ਉਨੀ ਲੱਗ ਸਕਦੀ ਆ, ਪਰ ਜਦੋਂ ਨੇੜੇ ਆਉਂਗੇ ਚੀਜ਼ ਇੱਕ ਹੀ ਮਿਲੂਗੀ ਤੁਹਾਨੂੰ, ਕੋਈ ਛੋਟੀ ਨਹੀਂ ਮਿਲੂਗੀ ਜਿਹੜੀ ਮੈਂ ਦਿਖਾਊਂਗਾ। ਪੂਰੀ ਸ਼ੌਕੀਨ ਆ ਬੱਚੀ। ਤੇ ਮੇਨ ਗੱਲ ਆ ਬਈ ਜਾਨ ਵਾਲੀ ਬੱਚੀ ਆ, ਪਹਿਲਾ ਸੂਆ ਚੌਕ ਦੇ ਦੰਦ ਚੱਕਦੀ ਆ।
ਆ ਜਾ
ਲੈ ਇੱਥੇ ਤੋਂ ਲੇਵਾ ਲੂਵਾ ਦੇਖ ਸਕਦੇ ਹੋ, ਚਬਾਈ ਜ਼ਰੂਰ ਲੇਟ ਆ ਘੰਟਾ ਦੋ ਘੰਟੇ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਆ ਜਾ ਪੁੱਤ।
ਤੇ ਥਣ ਥੁਣ ਤਾਂ ਨਾ ਸੱਜਣੋ ਉਹੀ ਗੱਲ ਆ ਵੀ ਮੈਸਾਂ ਵਾਲੀ ਲੱਗਿਆ ਬੱਚੀ ਨੂੰ, ਨਾਲ ਇਹਦੇ ਮੇਲ ਕਾਫਾ। ਨੰਬਰ ਬੋਲ ਦਿਓ ਬਾਈ।
ਨੰਬਰ ਆ ਬਾਈ ਜੀ ਆਪਣਾ ਅਠਾਨਵੇਂ ਸੱਤ ਸਤਾਸੀ ਜ਼ੀਰੋ ਅਠੱਤਰ ਚੁਰਾਸੀ, ਅਠਾਨਵੇਂ ਸੱਤ ਸਤਾਸੀ ਜ਼ੀਰੋ ਅਠੱਤਰ ਚੁਰਾਸੀ ਹੈ ਜੀ।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ, ਲੋਕੇਸ਼ਨ ਦੱਸ ਦਿਓ ਆਪਣੀ।
ਲੋਕੇਸ਼ਨ ਸਾਹਨੇਵਾਲ, ਨੀਅਰ ਸਾਹਨੇਵਾਲ, ਜ਼ਿਲ੍ਹਾ ਲੁਧਿਆਣਾ, ਨੀਅਰ ਸਾਹਨੇਵਾਲ, ਤੇ ਸਾਹਨੇਵਾਲ ਦੇ ਕੋਲੇ ਪਿੰਡ ਪੈਂਦਾ ਭੈਰੋ ਮੁੰਨਾ ਜੀ।
ਹਾਂਜੀ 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 ਭੈਰੋ ਮੁੰਨਾ।
ਹਾਂਜੀ।
ਲੈ ਸੱਜਣੋ, ਇਹਨਾਂ ਚੋਂ ਦੋਹਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ, ਕਿਉਂਕਿ ਸੂਏ ਸਮਾਰੇ ਜਾਨਵਰ ਨੇ ਯਾਰ ਦੋਨੇ, ਡੰਗ ਦੋ ਡੰਗ ਚਾਰ ਡੰਗ ਬਾਈ ਕੋਲੇ ਚੋ ਕੇ ਲਿਜਾ ਸਕਦੇ ਹੋ। ਧੰਨਵਾਦ ਜੀ।